ਜੀ, ਸਤਿ ਸ਼੍ਰੀ ਅਕਾਲ। ਚੌਥੀ ਜਮਾਤ ਤੇ ਬੁੱਕ ਐਕਸਰਸਾਈਜ਼ ਤੇ ਮੈਂ ਫੁੱਲ ਐਕਸਪਲੇਨੇਸ਼ਨ ਦੀ ਵੀਡੀਓ ਅੱਡ ਬਣਾਈ ਹੈ ਤੇ ਮੈਂ ਤੁਹਾਨੂੰ ਕਿਹਾ ਸੀ ਲਿਖਣ ਕੌਸ਼ਲ ਕੁਐਸਚਨ ਆਨਸਰ ਜਿਹੜੇ ਮੈਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਕਰਵਾਉਂਗੀ, ਜ਼ਰੂਰ ਆਵੇਗੀ। ਹਾਂਜੀ, ਊੜਾ ਕੁਐਸਚਨ, ਰੋਜੀ ਵੱਡੀ ਉਮਰ ਦੀ ਔਰਤ ਨੂੰ ਕੀ ਆਖ ਰਹੀ ਸੀ? ਛੋਟੇ ਛੋਟੇ ਆਨਸਰ ਨੇ।
ਲਿਆਜੀ ਹੈ ਇਹਦਾ, ਉਹ ਤਾਂ ਪੜਦਾ ਪੁੜਦਾ ਹੋਊ ਨਾਲ।
ਕੀ ਆਖ ਰਹੀ ਸੀ? ਪਹਿਲਾਂ ਕੁਐਸਚਨ 'ਚ ਲਿਖਾਂਗੇ।
ਹੈ ਸੱਤੀ ਤਲਵੰਡੀ ਵਾਲਾ।
ਪਤਾ ਨਹੀਂ ਪਤਾ ਕੌਣ ਹੈ।
ਜਾਣਦੇ ਸੱਤੀ ਨੂੰ?
ਥੋੜੀ ਜਿਹੀ ਗੰਦੀ ਰਾਈਟਿੰਗ ਕਰ ਲੈਂਦੇ ਹਾਂ।
ਮੈਨੂੰ ਤਾਂ ਦੱਸ ਕੋਈ ਪਤਾ।
ਆਪਾਂ ਪੜ੍ਹਿਆ ਗਾ, ਯਾਦ ਕਰੋ।
ਭਰਾਵਾ ਤਾਂ ਫੋਨ ਆਇਆ ਤੇ।
ਅੱਗੇ ਵੀ ਆਇਆ ਇੱਕ ਦੋ ਵਾਰੀ।
ਕਦੇ ਉਹ ਨਹੀਂ ਨਹੀਂ ਨਿੰਗ ਤਾਂ ਮੈਂ ਅੱਜ ਦੇਖਿਆ ਜੀ।
ਨਹੀਂ ਪਤਾ, ਦਾਦੀ ਆਖ ਰਹੀ ਸੀ।
ਤੇ ਪਤਾ ਨਹੀਂ ਇਹ ਅੱਗੇ ਵੀ ਆਇਆ, ਇੱਥੇ ਆ ਕੇ ਇਹ ਉਲਝ ਗਿਆ, ਇਹਨੂੰ ਘਰ ਨਹੀਂ ਪਤਾ ਵੀ ਕਿਹੜਾ
ਪਹਿਲਾਂ ਨਿੰਗ ਨਹੀਂ ਸੀ ਕਦੇ। ਟੋਕਾ ਤਾਂ ਖਾਦਾ, ਟੋਕਾ ਖਾਦਾ ਹੁਣ।
ਹੈ। ਨਹੀਂ, ਉਹੀ ਕਈ ਵਾਰੀ ਭੁਲੇਖਾ ਪੈ ਜਾਂਦਾ।
ਇਹ ਸੀਗਾ ਪਹਿਲੇ ਦਾ ਆਨਸਰ। ਐਂਡ ਸੈਕਿੰਡ ਕੁਐਸਚਨ, ਬੁੱਢੀ ਔਰਤ ਰਾਣੀ ਦੀ ਕੀ ਲੱਗਦੀ ਸੀ?
ਸੁੱਤੀ ਸੁੱਤੀ ਹੋਊ ਆਇਆ ਹੋਇਆ। ਨਿੰਗਾ ਨਿੰਗ ਨਹੀਂ ਹੈਗੀ।
ਰਾਣੀ ਦੀ ਕੀ ਲੱਗਦੀ ਸੀ? ਰਾਣੀ ਦੀ।
ਮਰੀ ਵੀ ਹੈ ਫਿਰ
ਅਗਲੇ 'ਚ ਮੈਂ ਕੁਐਸਚਨ 'ਚੋਂ ਨਹੀਂ ਲਿਖੂੰਗੀ, ਤੁਸੀਂ ਖੁਦ ਹੀ ਲਿਖ ਲਿਓ, ਠੀਕ ਹੈ?
ਪੱਟੀ ਜਿਹੇ ਰੰਗ ਦਾ
ਨਹੀਂ ਵੀ
ਐਂ ਚੱਕਰ ਆਉਂਦੇ ਆ ਪਏ ਨੂੰ ਹੈ ਬਾਹਲੇ ਆਉਣ ਲੱਗ ਗਏ।
ਸਭ ਸਭ ਤੇ ਡੈਡੀ ਨੂੰ ਕਹਿ ਕਹਿ ਪਾਪਾ ਨੂੰ ਚੱਕਰ ਵਾਲੇ ਆਉਂਦੇ ਆ।
ਕੀ ਹੈ?
ਭੂਆ ਲੱਗਦੀ ਸੀ। ਕਰ ਲੈਣੇ ਆ ਤੁਸੀਂ ਨੇ, ਠੀਕ ਹੈ? ਸੋ ਥਰਡ ਕੁਐਸਚਨ, ਬੁੱਢੀ ਔਰਤ ਕਿਸ ਦੀ ਚਾਚੀ ਲੱਗਦੀ ਸੀ? ਚਾਚੀ ਕਿਸ ਦੀ ਲੱਗਦੀ ਸੀ? ਪ੍ਰੀਤੋ ਦੀ। ਕੁਐਸਚਨ 'ਚੋਂ ਵੀ ਲਿਖ ਲੈਣਾ, ਬੁੱਢੀ ਔਰਤ ਪ੍ਰੀਤੋ ਦੀ ਚਾਚੀ ਲੱਗਦੀ ਸੀ,
ਬੀਬੀ ਚਾਚੀ ਇਹੋ ਜਿਹਾ ਇਹ ਤੇ ਹਾਰਟ ਨੇ ਜਦੋਂ ਖੂਨ ਵੱਧ ਚੱਕਿਆ, ਬੀਪੀ ਵੱਧ ਗਿਆ, ਬਸ ਘੱਟ ਚੱਕਿਆ।
ਠੀਕ ਹੈ ਜੀ। ਅਗਲਾ ਕੁਐਸਚਨ ਕਿਹੜਾ ਹੈ? ਦੇਖ ਲਾਂ ਮੈਂ ਬੁੱਕ ਤੇ।
ਇੱਕ ਸਕਿੰਟ ਦਾ ਕੰਮ ਹੈ।
ਸਾਰੇ ਵੱਡੇ ਛੋਟੇ ਮਾਤਾ ਜੀ ਨੂੰ ਕੀ ਸੁਣਾਉਣ ਲਈ ਆਖਦੇ ਸਨ?
ਜਿਵੇਂ ਮਸ਼ੀਨਰੀ ਤੇਜ਼ ਚੱਕਦੀਆਂ ਐ, ਹਾਰਟ ਸਾਰਾ ਹਾਰਟ ਨੇ ਹਰੇਕ ਚੀਜ਼ ਨੂੰ ਖੂਨ ਪਹੁੰਚਾਉਣਾ।
ਕਹਾਣੀ। ਕੁਐਸਚਨ ਚੋਂ ਪਹਿਲਾਂ ਲਿਖ ਲੈਣਾ, ਪਹਿਲਾ ਕੁਐਸਚਨ ਲਿਖ ਲੈਣਾ ਗਾ, ਬਾਅਦ ਚੋਂ ਲਿਖ ਦਿਓ। ਵੱਡੀ ਔਰਤ, ਵੱਡੀ ਉਮਰ ਦੀ ਔਰਤ ਨੂੰ ਮਾਸੀ ਜੀ ਕੌਣ ਕਹਿ ਰਿਹਾ ਸੀ? ਆਪਣੇ ਪੜ੍ਹਿਆ ਸੀ। ਅੱਛਾ, ਵੱਡੀ ਆ। ਕਰ ਲੈਣੇ ਆ ਬੱਚੇ ਤੁਸੀਂ, ਠੀਕ ਹੈ? ਜਿਹੜੇ ਮੈਂ ਦੋ ਲਿਖੇ ਨਾ, ਕੁਐਸਚਨ ਲਿਖ ਕੇ ਲਿਖਣੇ, ਨਹੀਂ ਨੰਬਰ ਨਹੀਂ ਮਿਲਣੇ, ਸਕੂਲ ਵਾਲਿਆਂ ਨੇ ਦੇਣੇ ਨਹੀਂ ਪੇਪਰਾਂ 'ਚੋਂ।
ਕੀ ਗੱਲ ਹੈ? ਕਹਿੰਦਾ ਪਏ ਨੂੰ ਚੱਕਰ ਵੱਧ ਹੁੰਦੇ ਆ ਕਹਿੰਦਾ।
ਸ਼ਾਇਦ ਰੀਤੋ ਕਹਿ ਰਹੀ ਸੀਗੀ।
ਬਾਹਲੇ ਆਉਣ ਲੱਗ ਗਏ ਨਾ ਚੱਕਰ।
ਫੇਰ ਹੁਣ ਲੈ ਜਾਣਾ ਫਿਰ ਇਹਨੂੰ।
ਉਹ ਸਵੇਰੇ ਨੂੰ ਡਿਊਟੀ ਤੋਂ ਫੇਰ।
ਮੈਂ ਤਾਂ ਕਹਿੰਦਾ ਉਹ ਉੱਥੇ ਆਸਥਾ ਚ ਦਿਖਾ ਦਿੰਦੇ ਆ ਬਰਨਾਲੇ, ਠੀਕ ਆ?
ਰੀਤੂ, ਠੀਕ ਹੈ।
ਜੇ ਉਹਨੇ ਆਖਿਆ ਸੀਟੀ ਸਕੈਨ ਵਗੈਰਾ ਸਿਰ ਵਾਲੀ ਕਰਾਉਣੀ, ਦਸਾਂ ਮਿੰਟਾਂ 'ਚ ਕਰਾ ਕੇ ਲਿਆਊ ਜਾ। ਜਿੰਨਾ ਚਿਰ ਟੈਸਟ ਨਹੀਂ ਹੁੰਦਾ, ਬਿਮਾਰੀ ਦਾ ਨਹੀਂ ਪਤਾ ਲੱਗਦਾ ਹੁੰਦਾ ਆਮ।
ਉਹ ਕਿਤੇ
ਰਾਰਾ ਥੋੜਾ ਸਮਾਰ ਕੇ ਪਾ ਲਿਓ, ਸਮਝ ਆਉਂਦੀ ਰਾਈਟਿੰਗ ਦੀ ਕਿ ਐਂ ਪਊਗਾ?
ਚੱਕਰ ਬਾਹਲੇ ਵੱਧ ਗਏ।
ਅੱਛਾ, ਲਾਸਟ ਕੁਐਸਚਨ, ਬੁੱਢੀ ਔਰਤ ਨੇ ਫਿਰ ਕਦੇ ਕਹਾਣੀ ਸੁਣਨ ਲਈ ਕਿਉਂ ਕਿਹਾ ਸੀ?
ਬਾਹਲੇ ਚੱਕਰ ਆਉਂਦੇ ਆ। ਹਾਂ।
ਵੀ ਕਦੇ ਹੋਰ। ਇਹ ਥੋੜਾ ਆਨਸਰ ਵੱਡਾ ਹੈ, ਕੁਐਸਚਨ 'ਚ ਲਿਖ ਲੈਣਾ ਹੈ।
ਬੈਠਾ ਤਾਂ ਜਮਾ ਨਹੀਂ ਜਾਂਦਾ ਹੈਗਾ, ਜਮਾ ਐਂ
ਬੁੱਢੀ ਔਰਤ ਨੇ ਫਿਰ ਕਦੇ ਕਹਾਣੀ ਸੁਣਨ ਲਈ ਇਸ ਲਈ ਕਿਹਾ ਕਿਉਂਕਿ, ਹੁਣ ਮੈਂ ਲਿਖਦੀ ਹਾਂ,
ਪਏ ਨੂੰ ਪਈ ਜਾਂਦੇ ਆ।
ਮੋਟਰ ਪਾ ਦਾ ਕੋਈ ਨਾ, ਉਹ ਲੱਗੀ ਬੋਤਲ ਪਾ ਦੋਣਾ ਗਰਮੀ ਜਾਂਦੀ।
ਇਹਨੂੰ ਇਕੱਠਾ ਕਰਕੇ ਲਿਖਣਾ,
ਚੱਕਰ ਦਾ ਉਲਟਾ ਹੁੰਦਾ ਹੈ।
ਥੋੜਾ ਜਿਹਾ ਸਮਾਰ ਕੇ ਲਿਖਦੀ ਹਾਂ ਇਹਨੂੰ ਢਾਉਂਗੀ।
ਇਹੀ ਉਹਦੇ ਨਾਲ ਹੀ ਹੁੰਦੇ ਆ ਨਾ।
ਬਲੱਡ ਬਲੱਡ ਤਾਂ ਯਾਰ ਠੀਕ ਆ ਭੈਣ ਨਾ, ਕੀ ਚੱਕਰ ਹੋਇਆ ਸਾਲਾ ਕੋਈ? ਉਹ ਕਹਿੰਦਾ ਸੀ ਕੋਈ ਗਰਮੈਸ਼ ਗਰਮੂਸ਼ ਹੋ ਜਾਂਦੀ ਅੰਦਰ ਦੇ ਕੰਟਰੋਲ ਚ।
ਹਾਂ,
ਤਾਇਆ ਨਹੀਂ ਭੁੱਚੂ ਹੀ ਦਿਖਾ ਜਾਂਦਾ ਹੁਣ ਹਨਾ।
ਉਹ ਚੋਂ ਇਹ ਵਧੀਆ ਆਸਥਾ ਵਾਲਾ, ਨਾਲ ਤਾਂ ਮਹਿੰਗਾ ਨਹੀਂ ਹੈਗਾ ਬਾਹਲਾ ਇਹ, ਠੀਕ ਆ?
ਆਹ ਜਿਹੜਾ ਬਣਾ ਲਿਆ ਚੁੱਪ ਕਰਕੇ ਕਿੱਥੇ ਲੈ ਜਾ।
ਚੁੱਪ ਕਰਕੇ ਉੱਥੇ ਲੈ ਜਾ, ਉੱਥੇ ਲੈ ਕੇ ਜੇ ਉਹਨੇ ਆਖਿਆ, ਉਹਨੂੰ ਸਾਰਾ ਦੱਸਦੀ। ਜੇ ਉਹਨੇ ਆਖਿਆ ਟੈਸਟ ਕਰਾ ਲੈ, ਨਾਲ ਹੀ ਸੀਟੀ ਸਕੈਨ ਵਾਲੇ ਆ ਉੱਥੇ, ਸੀਟੀ ਸਕੈਨ ਕਰਾ ਕੇ ਲਓ ਇਹਦੀ ਸਿਰ ਦੀ, ਉਹਨੂੰ ਰਿਪੋਰਟਾਂ ਦਿਖਾ ਕੇ ਦਵਾਈ ਦੇ ਦਵਾਈ ਲੈ ਆਈ, ਠੀਕ ਆ ਨਾ ਗੱਲ?
ਜਮਾ ਚੱਲੇ ਕਰਾਉਂ।
ਬਿਨਾਂ ਟੈਸਟ ਤੋਂ ਕੁਲਦੀਪ ਨਹੀਂ ਪਤਾ ਲੱਗਦਾ ਵੀ ਕੀ ਨੁਕਸ ਆ।
ਚੁੱਪ ਕਰ, ਗੱਲ ਕਰ ਲੈ ਕੋਈ।
ਫਿਰ ਉਹਦੇ ਅਨੁਸਾਰ ਟੈਸਟ ਕਰਿਆ। ਇੱਕ ਤਾਂ ਕਹਿੰਦਾ ਉਹ ਵੀ ਤੇਰਾ ਹਾਰਟ ਆ, ਕਹਿੰਦਾ ਸੈੱਲ ਪੜਦਾ ਐ ਨਹੀਂ ਸੈੱਲ ਪੜਦਾ
ਹੈਂ?
ਆਏ ਮੈਂ ਦੇਖ ਕੇ ਚੱਕਰ ਹੀ
ਠੀਕ ਹੈ ਜੀ,
ਆ ਰੈਬ
ਆਉਂਦੇ।
ਇਸ ਤਰ੍ਹਾਂ ਆਨਸਰ ਹੈ।
ਵਾਲੀ ਇਹ ਉਹ ਰੈਬ ਨਹੀਂ ਮਾਰੀ ਦਿੰਦਾ।
ਪਹਿਲਾਂ ਕੁਐਸਚਨ ਲਿਖ ਲੈਣਾ, ਉਸ ਤੋਂ ਬਾਅਦ ਕਿਉਂਕਿ ਉਸ ਦਾ ਭਰਾ ਉਸ ਨੂੰ ਮਿਲਣ ਲਈ ਆਇਆ
ਲੈ ਜਾ ਫਿਰ ਗੱਡੀ ਕੱਢ।
ਹੋਰ
ਚੱਲ ਚੱਲ ਬੜਾ
ਹੋਇਆ ਸੀ, ਹੋਇਆ ਵੀ ਲਿਖ ਲਓ,
ਚੱਲ ਵੜੂ, ਮੈਨੂੰ ਤੇ ਚੱਲਣ ਨੂੰ ਕੀ ਆ? ਮੈਂ ਤਾਂ ਜੰਮਿਆ ਹੀ ਰੋਕੇ ਬਾਜੀ ਕਰਦਾ, ਗੱਲ ਸੁਣ ਲਾ।
ਅਤੇ ਉਸਨੇ ਉਸ ਦਾ ਹਾਲ ਵੀ ਪੁੱਛਣਾ ਸੀ, ਇਸ ਕਰਕੇ ਉਹਨੇ ਕਦੇ ਹੋਰ ਕਹਾਣੀ ਸੁਣਨ ਨੂੰ ਕਿਹਾ।
ਮੈਂ ਪੱਠੇ ਪਾ ਦਿਆਂ। ਪਾ ਦੂੰਗਾ ਆਪੇ ਪਾ ਦੂੰਗਾ। ਕੋਈ ਨਾ, ਕੋਈ ਆ ਉਹ ਯਾਰ ਉਹਨੇ ਕਿਹਾ
ਨਹੀਂ, ਫਿਰ ਆਪਾਂ ਤਿੰਨੇ ਚੱਲ ਵੜਾਂਗੇ,
ਸਾਰਿਆਂ ਦੇ ਆਨਸਰ ਹੈ।
ਮੰਮੀ, ਮੇਰੀ ਗੱਲ ਸੁਣੋ।
ਮੇਰੇ ਨਾਲ ਕਰ।
ਆਪਾਂ ਤਿੰਨੇ ਚੱਲ ਵੜਾਂਗੇ।
ਠੀਕ ਹੈ ਜੀ, ਜ਼ਰੂਰ।
ਆਇਆ ਤਾਂ ਉਹਨੇ ਕਿਹਾ ਵੀ ਸੀ ਮੰਮੀ ਚੱਕਰ।